ਉੱਠ ਪੋ, ਉੱਠ ਪੋ ਭਰਾਵਾ, ਉੱਠ ਪੋ, ਉੱਠ ਪੋ।
ਨਹੀਂ, ਮੈਂ ਤਾਂ ਨਹਾ ਲਿਆ।
ਹੈਂ?
ਨਹਾ ਵੀ ਲਿਆ, ਮੇਰੇ ਸਾਰਾ ਕੁਝ ਕਰ ਵੀ ਲਿਆ।
ਤੂੰ ਨਹਾ ਲਿਆ ਕਿਤੇ ਸੋਫੇ ਤੇ?
ਆਹੋ। ਨਹੀਂ।
ਰਜਾਈਆਂ ਨਾਲ ਚੰਬੜੇ ਭਰਾਵਾ, ਰਜਾਈਆਂ ਨਾਲ ਜੇ
ਮੈਂ ਇਹਨਾਂ ਧੌਲੀਆ ਲੈਣਾ ਆ।
ਰਜਾਈਆਂ ਨਾਲ ਚੰਬੜੇ, ਫਲੈਟਾਂ ਲੰਘ ਜਾਣੀਆਂ ਜੇ।
ਨਹੀਂ, ਮੈਂ ਆ ਕਿੱਥੇ ਰੱਖਣੀ ਰਜਾਈ?
ਮੁੜ ਮੁੜ ਯਾਦ ਆਵੇ ਪਿੰਡ ਦੀਆਂ ਨਹਿਰਾਂ।
ਜ਼ੁਕਾਮ ਹੋ ਗਿਆ ਯਾਰ, ਨਹਾ ਵੀ।
ਹੂੰ, ਨਾ ਗਏ ਬੱਲੇ ਤੇਰੇ।
ਇਹ ਜਾਈ ਮੈਂ ਉੱਪਰ ਹੀਟਿੰਗ ਹੋ।
ਆ ਗਰਮੀ ਬਹੁਤ ਮਿਲਾ, ਸ਼ਾਰਟ ਹੀ ਪਾਈ ਅੱਜ ਨਾ। ਅੱਜ ਬਾਬਾ ਗਰਮੀ ਆ, ਸ਼ਾਰਟ ਹੀ ਪਾਈਏ। ਹਾਂ, ਸ਼ਾਰਟ ਹੀ ਪਵਾ ਦੋ ਅੱਜ। ਦੇ ਲਾ ਦੱਸ।
ਨਹੀਂ ਨਹੀਂ
ਓਏ।
ਡੈਡੀ, ਹੈਗੇ ਤਾਂ ਪੰਜ ਪੰਜ ਸੌ ਦੇ।
ਇੰਡੀਆ ਦੇ, ਇੰਡੀਆ ਦੇ
ਇੰਡੀਆ ਵਾਲੇ ਦੇ ਅੰਕਲ ਸੌ ਸੌ।
ਕਿਰਾਇਆ ਕਾਹਤੇ ਲੈਣਾ ਵਾ?
ਦਿੱਲੀ ਦੀ ਗੱਡੀ ਦੀ ਟੈਕਸੀ ਜਿਹੜੀ ਕੀਤੀ ਉਹ ਭੈਣ।
ਉਹ ਦੇ ਦਿੱਤੇ ਖਰੇ ਨੇ ਹਰਪਿੰਦਰ ਨੇ ਆਲਰੇਡੀ।
ਤੇ ਉਹਦਾ ਨਹੀਂ ਫਿਕਰ ਕਰਨਾ ਤੁਸੀਂ, ਕੱਢੋ, ਅਸੀਂ ਜਾਣ ਲੱਗੇ ਤੁਹਾਨੂੰ ਫੇਰ ਸ਼ਗਨ ਦੇ ਦੇਣਾ ਕੋਈ।
ਉਹ ਟੈਕਸੀ ਦਾ ਰੱਖ- ਬੈਗ ਰੱਖਿਆ ਹੈ।
ਆਹੋ, ਪੈਸੇ ਤੇ ਸ਼ਗਨ ਦੇਣਾ ਵੇ, ਸ਼ਗਨ ਬਣਦਾ ਥੋੜਾ ਬਹੁਤਾ। ਆ ਮੁੰਡਾ ਤੇ ਕੱਖ ਬੋਲਦਾ ਨਹੀਂ ਨਾ, ਮੁੰਡਾ ਨੀਵੀਂ ਪਾ ਕੇ ਬੈਠਾ ਜੀ।
Take on
ਮੁੰਡੇ ਨੂੰ ਸ਼ੌ ਲੱਗ ਪਿੱਛੇ ਮੁੰਡੇ ਨੂੰ ਨਹੀਂ।
Take it. Oh no, Sahib, don't touch him on the cry ਕਰਨਾ, please.
ਚਲੋ ਗਾਇਸ, ਰਾਈਵਲ ਕਰ, ਚੱਲ ਸੀ ਯਾਰ।
Come here.
ਚਲੋ ਕਰੋ ਕਰ ਸ਼ੁਰੂ।
ਚਾਹ ਛੱਡ ਦੇ, ਕੋਈ ਨਹੀਂ।
ਮੋਮਬੱਤੀ ਨਹੀਂ ਬਾਲੀ, ਦੀਵਾ ਦੂਆ ਨਹੀਂ ਬਾਲਣਾ ਕੋਈ?
ਆਇਆ।
ਇਹਨਾਂ ਨੇ ਡੈਡੀ ਨਹੀਂ ਕੀਤੀ ਪ੍ਰੇ ਟਰੇ।
ਡੈਡੀ ਦੀ ਪੂਜਾ ਨਹੀਂ ਕਰਨੀ?
ਨਾ ਲੈ ਆ ਰੱਖੜੀ, ਬਿਸਕਿਟ ਫੜਾ ਦਿਓ ਮਾੜਾ ਜਿਹਾ ਨਾਲ।
Daddy ਰੱਖੜੀ। ਬਿਸਕਿਟ ਨਹੀਂ, ਉਹ ਜਿਹੜੀ ਰਾਤੀ।
ਲੈ ਵੀ ਸੀਆ ਨੇ ਕਰਤਾ ਇਹ ਕੰਮ, ਸੀਆ ਨੇ ਕਰ, ਇਹਨੂੰ ਹੱਥ ਲਾ ਦੋ ਬਸ ਸਾਰੇ ਐਂ ਟੱਬਰ।
ਚਲੋ ਜੀ, ਮੈਂ ਵੀ ਹੱਥ ਲਾਤਾ। ਚਲੋ ਚਲੋ ਜੀ, ਵੇਅਰ is the ਮਿੱਠਾ?
ਮਿੱਠਾ ਤਾਂ ਅੱਗੇ ਹੀ ਸ਼ੂਗਰ ਆ, ਮਿੱਠਾ ਖਵਾਉਣਾ ਵਾ?
ਉਹ ਦੇ ਦੇ।
ਚੱਕ ਵੀ ਅੰਕਲ, ਫੋਟੋ ਕਟਾ ਲਾ ਇੱਕ।
ਲੈ ਲੋਕਾਂ ਨੂੰ।
ਆ ਚੱਕ ਲਓ।
ਲੋਕੀ ਆ ਮਾਮਾ, ਭੈਣਾਂ ਵਾਂ ਤੇਰੀਆਂ।
ਚੱਲ।
ਕਹਿੰਦਾ ਲੋਕਾਂ ਨੂੰ ਪੈਸੇ ਦੇ ਦੇ।
ਦੇ ਦੇ ਅੰਕਲ।
ਉਹ ਕੋਈ ਨਹੀਂ, ਦਸ ਪਾਉਂਡ ਦੇ ਦਿਓ ਸੀਆ ਨੂੰ ਤੇ ਮੈਨੂੰ, ਇਹਨੂੰ ਰਾਜਵੀਰ ਨੂੰ, ਮੇਰਾ ਕੋਈ ਨਹੀਂ।
ਆ ਲੋ। ਡੈਡੀ ਨੂੰ ਨਿਬੇੜ ਕੰਮ ਨਾ ਦਸ ਦਸ ਹਾਂ।
ਚਲੋ ਕੋਈ ਨਹੀਂ, ਆ ਫੜ।
ਸੀਆ ਜਾ।
ਵੇ।
ਸਿਆ,
ਦਸ ਦਸ ਦੇ ਦੇ।
Go get your money. ਚਲ।
Go get your money.
ਆ ਲਓ, ਰੱਖ ਲਾ,
Go get.
He goes, go get your money.
ਹੱਥ 'ਚ ਫੜ ਲਾ।
ਬਸ ਭਾਜੀ, ਲੈ ਲਓ ਬੈਟਰੀ।
ਓਕੇ, ਫੋਟੋ ਕਰਾ ਲਓ,
ਬੈਟਰੀ ਲੈ ਲਓ ਭਾਜੀ, ਬੈਟਰੀ।
ਫੋਟੋ।
ਚਲੋ ਯਾਰ।
ਚਲੋ।
ਅਵਾਨੀ ਕਿੱਥੇ ਆ?
ਲੈ ਮੈਂ ਚੱਕ ਲਾਂ ਇਹਨੂੰ।
ਮੁੜ ਮੁੜ ਯਾਦ ਸਤਾਵੇਂ।
ਲੈ ਰੱਖਣੇ, ਮੁੜ ਮੁੜ ਯਾਦਾਂ ਆਉਂਦੀਆਂ ਪੰਜਾਬ ਦੀਆਂ
ਮੰਮੀ ਤੈਨੂੰ ਮਾੜਾ ਮਾੜਾ ਦੂੰਗਾ ਖਾਣ ਨੂੰ।
ਡੈਡੀ, ਫੜ ਲਓ ਆਪਣੀ ਪੋਤੀ ਨੂੰ,
ਨਹਿਰਾਂ।
ਆ ਲਓ।
ਡੈਡੀ ਨੂੰ ਫੜਾ ਦੇ। ਨਹੀਂ, ਮੈਂ
ਆ ਜੀ ਹਾਂ ਹਾਂ
ਆ ਜਾ।
ਇਹ
ਚਲੋ ਵੀ ਚਲੋ, ਉੱਠ ਪੋ, ਉੱਠ ਪੋ, ਤੁਰ ਪੋ ਹੁਣ, ਰੋਇਓ ਰੋਇਓ ਨਾ ਹੁਣ। ਤੁਸੀਂ ਮਿਲੇ ਨਹੀਂ ਉੱਤਰ ਕੇ?
ਮੈਂ ਲਿਆ ਡੈਡੀ, ਮੈਂ ਲਿਆ।
ਰੋਇਓ ਨਾ ਭਰਾਵਾ, ਕੋਈ ਨਹੀਂ, ਵੇਖ ਪੰਜਾਬ ਜਾਂਦੇ ਰਹੀਦਾ ਵਾ। ਚੱਲੇ ਵਿਚਾਰੇ ਸਾਡੇ ਸਾਡੇ ਘੋੜੀਆਂ ਦੇ ਸਰਦਾਰ ਚੱਲੇ ਨੇ ਇੰਡੀਆ ਨੂੰ, ਛੁੱਟੀਆਂ ਕੱਟਣ ਆਏ ਸੀ। ਉਹ ਭਰਾਵਾ ਮੈਨੂੰ ਮਿਲਣ ਦੋ। ਆਹੋ ਭਰਾਵਾ, ਉਹਨਾਂ ਸਮਾਨ ਦੂਜੀ ਗੱਡੀ ਰਹਿ ਜਾਵੇ ਤੁਹਾਡਾ, ਉਹੀ ਨਾ ਕੰਮ ਕੰਮ ਕਿਤੇ ਕੱਚੇ ਨਾ ਕਰ ਦਿਓ ਭਰਾਵਾ, ਉਹੀ ਕੰਮ ਨਾ ਕਰ ਦਿਓ।
ਸਮਾਨ ਦੂਜੀ ਗੱਡੀ 'ਚ ਆਉਣ ਡਿਆ ਆ। ਰਾਵਣ ਰੌਲੇ ਚ ਨਹੀਂ, ਉਹ ਲੈ ਕੇ ਆਉਣ ਡੇ ਸਮਾਨ ਦੂਜੀ ਗੱਡੀ, ਸਹਿਬਾ ਲਿਆਊਗਾ।
ਨਹੀਂ ਡੈਡੀ ਹੈਗਾ ਆ।
ਭਰਾਵਾ ਦੱਸੀ ਜਾਈ ਮੈਨੂੰ, ਡੈਡੀ ਬੈਲਟ ਨਹੀਂ ਲਾਈ।
ਬਾਈ ਕਿੱਥੇ ਆ?
ਕੀ ਟਰਮੀਨਲ ਤਿੰਨ ਆ।
Terminal three.
Bye bye guys, bye bye.
Bye bye uncle, bye bye aunty.
ਨਹੀਂ ਨਹੀਂ, ਬਾਪੂ ਵੀ ਆ ਐਤਕੀ ਖੁਸ਼ ਹੀ ਚੱਲਿਆ ਨਾ ਇੰਡੀਆ।
ਤੇ ਖੁਸ਼ ਹੀ ਜਾਣਾ।
ਪਿਛਲੇ ਪਿਛਲੇ ਵੀ ਰੋ ਕੇ ਚੱਲਿਆ ਸੀਗਾ, ਕਹਿੰਦਾ ਵੀ ਪਿਛਲੇ ਵਾਰੀ ਜੀ ਬਹੁਤ ਲੱਗਾ, ਐਤਕੀ ਜੀ ਨਹੀਂ ਲੱਗਾ। ਹਰਮਨ ਨੇ ਕੀਤਾ ਨਹੀਂ ਕੁਛ ਲੱਗਦਾ। ਹਰਮਨ
ਕੀਤੇ ਨੂੰ ਮੈਂ ਹੁਣ
ਤੇਰੇ 'ਚ ਹੀ ਘਾਟ ਰਹੀ ਹਰਮਨ, ਹਰਮਨ ਤੇਰੀ ਘਾਟ ਆ ਤੇ।
ਇੱਕ ਮਿੰਟ ਆਵਾਜ਼ ਹੌਲੀ ਕਰਿਓ, ਪਿੱਛੇ ਜਿਹੜੀ ਸਮਾਨ ਵਾਲੀ ਗੱਡੀ ਆਉਂਦੀ ਨਾ ਉਹਨੂੰ ਕਵਾਂ ਸਮਾਨ ਮੈਂ ਟੈਚੀ ਅੰਕਲ ਹੀ ਚਾਉਣੀ ਨਹੀਂ, ਛੋਟੀ ਹੈ ਨਾ।
ਨਹੀਂ ਡੈ-
ਚਲੋ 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 ਮਿੱਤਰੋ, ਕੱਢੋ ਸਮਾਨ, ਬੱਸਾਂ ਸਾਡੀਆਂ।
ਅਹ, ਡੈਡੀ ਆਟੇ ਦਾ ਬੋਰਾ ਵੀ ਲੈ ਕੇ ਆਣਾ ਨਾਲ।
ਆਹੋ, ਅਰੇ ਆਟੇ ਦਾ ਬੋਰਾ ਵੀ ਲੈ ਕੇ ਜਾਣਾ ਸੀ।
ਕੈਨੇਡੀਅਨ ਗੋਲਡ ਅੰਕਲ ਵਧੀਆ ਆਟਾ।
ਡੈਡੀ ਨੂੰ ਆਟਾ ਬੜਾ ਪਸੰਦ ਆਇਆ।
ਬਾਪੂ ਕਹਿੰਦਾ ਰੋਟੀ ਆਪ ਹੀ ਪਕਾਉਂ ਜਾ ਕੇ। ਲੈ ਤਾਂ ਜਾਰਡਨ
ਜਾਰਡਨ ਏਅਰਪੋਰਟ ਲੋਕ ਮਾਈਕਲ
ਮਿਲਾ ਜਾਰਡਨ ਆ, ਬਾਪੂ ਖੇਡਦਾ ਰਿਹਾ ਬਾਸਕਟਬਾਲ।
ਮਾਈਕਲ ਜਾਰਡਨ
ਬੱਲੇ ਸਰਦਾਰਾ, ਬੱਲੇ ਸਰਦਾਰਾ, ਛੁੱਟੀਆਂ ਕੱਟ ਲਈਆਂ, ਛੇ ਮਹੀਨੇ ਫੇਰ ਚੱਲਿਆ ਜੀ।
ਅੰਕਲ। ਗੁਰੂ ਦਾ ਖਾਲਸਾ ਵੀ ਹੈ, ਪੀਰਾਂ ਦੀ ਵੀ ਜੈ ਹੈ।
ਆ ਬਾਪੂ ਵਰਗੇ ਨਜ਼ਾਰੇ ਕਿਹਦੇ ਦੱਸ ਮੈਨੂੰ।
ਭਾਈ ਬਸ
ਆ ਇੰਡੀਆ ਜਾਣ ਨੂੰ ਤਰਸਦੇ ਆ। ਹੈ ਇੱਥੇ ਹੋਣੀ ਬੱਸ।
ਇਹ ਬਸ ਹੋਣੀ ਚਾਚਾ।
ਉਹ ਭਰਾਵਾ ਇੱਥੇ ਹੋਣੀ ਬੱਸ ਅਗਲੇ ਬੰਨੇ।
ਹਾਂ ਤਾਂ
ਆਹੋ ਅਗਲੇ ਬੰਨੇ ਹੋਣੀ।
ਇੱਦਾਂ ਹੀ ਜਾਣਾ।
ਆ ਸ਼ੀਸ਼ਾ ਨਹੀਂ
ਆ ਜਾਓ ਆ ਜਾਓ ਆ ਜਾਓ ਬੱਸ। ਚਲੋ ਵੀ ਰੋਣਾ ਰੋਣਾ ਨਹੀਂ ਆ, ਕੋਈ ਨਹੀਂ। ਇਹ ਕੀ ਆ, ਇੰਡੀਆ ਜਾਂਦੇ ਆਂਦੇ ਰਹੀਦਾ ਕਿ ਨਹੀਂ?
ਹੋ ਗਿਆ ਅੰਕਲ।
ਮਿਲ ਗਿਲ ਲੋ ਭਰਾਵਾ, ਕੋਈ ਗੱਲ ਨਹੀਂ, ਫੇਰ ਕੀ ਪਤਾ ਕਦੋਂ ਮੇਲੇ ਹੋਣੇ ਆ।
ਆਹੋ, ਨਹੀਂ ਬੈਗ ਮੈਂ ਉਧਰ ਦੀ ਕਰਨ ਲੱਗਾ, ਜਗ੍ਹਾ ਹੈ ਨਹੀਂ ਨਾ, ਤੁਸੀਂ ਲੰਘੋ ਹੌਲੀ ਹੌਲੀ।
ਡੈਡੀ ਨਹੀਂ ਮਿਲਦਾ ਕਿ ਡੈਡੀ ਕਹਿੰਦਾ ਜਾ
ਡੈਡੀ ਮਿਲਦਾ ਨਹੀਂ, ਜਦੋਂ ਇੰਡੀਆ ਜਾਣਾ ਉਦੋਂ ਨਹੀਂ ਮਿਲਦਾ ਕਿਸੇ ਨੂੰ।
ਜਦੋਂ ਆਉਣਾ ਫੇਰ ਹੀ ਮਿਲਣਾ।
ਹਾਂ
ਇੱਧਰ ਯਾਰ ਅੰਦਰ ਇੰਨੀ ਜਗ੍ਹਾ
ਉਹ ਯਾਰ ਹੁਣ ਕੀ ਕਹੀਏ, ਆ ਜਗ੍ਹਾ ਬਣੀ ਹੋਈ ਆ, ਹੁਣ ਅੜ ਅੜ ਕੇ ਜਾਣਾ ਉਹਨੇ ਭਾ ਨੇ।
ਤੇ ਇਹਨੂੰ ਗੱਡੀ ਤੇ ਡੱਬਾ ਉਹਨੂੰ ਕਰਾ।
ਚੰਗਾ ਚਲੋ ਵੀ ਓਕੇ, ਪਹੁੰਚੋ ਤੁਸੀਂ। ਆ ਜਾਓ ਆ ਜਾਓ ਆ ਜਾਓ ਚਾਚੇ ਆ ਜਾਓ। ਉਹ ਬਾਪੂ ਨੂੰ ਫੜ ਲਓ, ਬਾਪੂ ਪਛਾਣ ਨੂੰ ਜਾਣ ਡਿਆ। ਉਹਨੂੰ ਛੱਡ ਹੀ ਉਹਨੇ ਜਿਹਨੇ ਇੰਡੀਆ ਜਾਣਾ।
ਡੈਡੀ ਤੇ ਬਹਿ ਨਾਲ ਹੀ।
ਆ ਭੱਜੇ ਭੱਜੇ ਜਾਂਦੇ ਆ।
ਮੈਂ ਨਾਲ ਬਹਿ ਜਾ ਇੱਥੇ ਹੱਥ ਤੇ।
ਮੈਂ ਆਪੂ ਕਹਿੰਦਾ ਡਰਾਈਵਰ ਦੇ ਨਾਲ ਹੀ ਬਹਿ ਜਾਂਦਾ। ਆ ਲੈਂਦੇ ਨਹੀਂ ਯਾਰ ਪਤੰਦਰ, ਇਹਨਾਂ ਦਾ ਟਰਮ ਟਨਲ ਕਲੋਜ਼ ਹੋਈ ਆ ਤਾਂ ਨਿਆਰੇ ਲੈਣ ਦੇ ਬੈਠੇ।
ਯਾਰ ਵਿਹਲੇ ਖਾਣ ਹੈ।
ਹਾਂ ਵੇਲੀਆਂ ਨਹੀਂ ਖਾਂਦੇ ਆ ਵੀ।
ਕੋਈ ਨਾ, ਟਵੀਟ ਕਰਕੇ ਟਨਲ ਦਾ ਕੰਮ ਪਹਿਲਾਂ ਸ਼ੁਰੂ ਕਰਾਉਣੇ ਆ, ਵਿਹਲੇ ਯਾਰ ਨਹੀਂ ਹੁੰਦੇ।
ਕਿਉਂ ਚੱਲਦੇ ਕਿ ਜਹਾਜ਼ ਉਹਦੇ ਹੀ ਖੜੇ ਭਰਾਵਾ। ਕਿੱਡੇ ਕਿੱਡੇ ਤਗੜੀਆਂ ਵਰਕਸ਼ਾਪਾਂ ਬਣਾਈਆਂ ਆ।
ਏਅਰ ਇੰਡੀਆ ਇੰਜਣ ਇਹਨਾਂ ਕੋਲ
ਆਹਾਂ ਆਇਆ ਫੋਇਲ ਫੋਇਲ ਪੇਪਰ ਨਾਲ ਕਵਰ ਕੀਤਾ ਇਹਨੇ।
ਕਿੱਦਾਂ ਇੰਜਣ ਦੇਖੋ ਮੈਂ ਤੇ ਹਵਾ ਹੁਵਾ ਨਾ ਪਵੇ, ਨਹੀਂ ਕੋਈ ਚੀਜ਼ ਨਾ ਵਿੱਚ ਅੰਦਰ।
ਬ੍ਰਿਟਿਸ਼ ਏਅਰਵੇਜ਼ ਆ।
ਅੱਗੇ ਇੱਕ ਟਰੈਕਟਰ ਵੀ ਆਉਣੇ ਬਾਈ, ਜੌਂਡੀਅਰ ਇਕੱਠੇ ਖੜੇ ਹੁੰਦੇ ਇਹਨਾਂ ਨੂੰ ਰੇੜੇ ਰੂੜਨ ਵਾਲੇ, ਮੈਂ ਦੇਖਦਾ ਹੁੰਦਾ ਖੜੇ ਹੁੰਦੇ।
ਆਹਾਂ ਅੱਖਾਂ ਨਾਲ ਕਰਦੀ ਤੂੰ ਅੱਜ ਕਸਰ ਬਹੁਤ ਜ਼ਿਆਦੇ। ਅੱਛਾ, ਸਾਰੀਆਂ ਬੱਸਾਂ ਐਂ ਦੀ ਹੋ ਗਈਆਂ ਹੁਣ, ਹਨਾ?
ਇੱਧਰ ਦੀ ਆਪਾਂ ਆਏ ਆ।
ਤੇ ਨਹੀਂ ਭਾਈ, ਆਪਾਂ ਗੱਲ ਕੀਤੀ ਆਪਾਂ ਦੀਦੀ ਨੂੰ ਕਹਿੰਦੇ ਸਾਨੂੰ ਟਰਮੀਨਲ ਥ੍ਰੀ ਤੇ ਲਾਉਣ ਸੀਗਾ।
ਇਹ ਪਤਾ ਨਹੀਂ ਨਾ ਹੀ ਬੰਦ ਆ। ਆਵੇ ਹੱਟਨ ਕ੍ਰੋਸ ਆ ਗਏ ਨਾ ਆਪਾਂ।
ਕਹਿੰਦਾ ਬਾਕੀ ਸਾਰੇ ਟਰਮੀਨਲ ਭਾਜੀ ਕਨੈਕਟ ਹੁੰਦੇ ਆ ਏਅਰਪੋਰਟ।
ਸਾਡਾ ਪੈ ਗਿਆ ਭਰਾਵਾ ਪੰਗਾ, ਟਰਮੀਨਲ ਹੋ ਗਏ ਬੰਦ ਤੇ ਸਾਨੂੰ ਹੁਣ ਜਾਣਾ ਪੈਣਾ ਗਾਂਹ ਅੱਗੇ ਟ੍ਰੇਨ ਦੇ ਵਿੱਚ। ਅੱਗੇ ਲੇਟ ਹੋਏ ਆ ਫਲਾਈਟ ਤੋਂ ਤੇ ਅੱਗੇ ਜਾ ਕੇ ਵੇਖਦੇ ਕੀ ਬਣਦਾ। ਮੁੜ ਮੁੜ ਰਾਜਸਥਾਨ ਦੇ ਪਿੰਡ ਦੀਆਂ ਗਲੀਆਂ।
ਬਸ ਇੱਥੇ ਪਿੱਛੇ ਪਿੱਛੇ ਹੁਣ ਮੇਰੇ ਇੱਕ ਦਿਨ ਮੈਂ ਵੀ, ਆਪਾਂ ਵੀ ਇਦਾਂ ਪੰਜਾਬ ਜਾਵਾਂਗੇ ਭਾਜੀ, ਸਿਰਾ ਵਾ ਜਾਣਾ।
ਇਹ ਤੋੜ ਦੇ ਟਾਇਰ ਤੋੜ। ਓਏ ਹੋਏ, ਸਿਰਾ ਹੋਣਾ ਨਾਲ ਹੀ ਨਾ। ਮੈਂ ਕੱਛੇ ਪਾ ਕੇ ਜਾਣਾ, ਇਹ ਤਾਂ ਪੂਰੇ ਨਜ਼ਾਰੇ ਲੈਂਦੇ ਰਹਿੰਦੇ।
ਸਹੀ ਗੱਲ, ਹੱਥ ਬੋਤਲ ਫੜ ਕੇ ਦਰਵਾਜ਼ਾ ਆਪੇ ਖੁੱਲਦਾ ਨਾ।
ਆਪੋ ਹੋਰ ਸਾਈਡ ਤੋਂ ਮਾੜਾ ਜਿਹਾ ਖਿੱਚ ਕੇ। ਉਸਤਾਦਾ ਤੁਰ ਪਾ ਉਸਤਾਦਾ, ਜਲਦੀ ਆ ਜਾਓ ਜਲਦੀ, ਗੱਡੀ ਲੰਘ ਜਾਣੀ ਆਪਣੀ। ਉਹ ਭੱਜ ਗਏ ਮੁੰਡੇ ਅੱਗੇ, ਉਹ ਨਾ ਆਪਣੀ ਟ੍ਰੇਨ ਲੰਘ ਜੇ ਮੁੜ ਕੇ, ਜਹਾਜ਼ ਤੇ ਲੰਘਣਾ ਲੰਘਣਾ। ਭਰਾਵਾ ਸਾਨੂੰ ਟਿਕਟਾਂ ਵੀ ਲੈਣੀਆਂ ਪੈ ਗਈਆਂ, ਕਿਹੜੇ ਕੰਮੀ ਪੈ ਗਈਆਂ।
ਟਿਕਟਾਂ ਦੋ ਲੈ ਲਈ।
ਟਿਕਟਾਂ ਚਾਰ ਲੈ ਲਈਆਂ।
ਨਾਲ ਰੇੜੀ ਵਾਲੇ।
ਰੱਖ ਡੈਡੀ, ਇਹ ਦਿਖਾਉਣੀ ਆ ਮੁੜ ਕੇ ਚਿੜੀ ਆ ਗਿਆ।
ਹੂੰ ਮੈਨੂੰ ਵੀ
ਸਾਨੂੰ ਤੇ ਭਰਾਵਾ ਪਤਾ ਨੀ ਕਿਹੜੀਆਂ ਸੁਰੰਗਾਂ ਸੁਰੰਗਾਂ 'ਚ ਵਾੜਤਾ, ਪਤਾ ਨੀ ਕਿਹੜੀਆਂ ਹੈਂ ਕਿਹੜੀਆਂ ਸੁਰੰਗਾਂ 'ਚ ਵਾੜਤਾ ਈ।
ਸਹੀ ਗੱਲ।
ਆ ਵੀ ਆ ਵੀ ਰਾਹ ਵੇਖਣੇ ਸੀ ਅਸੀਂ, ਮੈਂ ਕਿਹਾ ਆ ਵੀ ਰਾਹ ਵੇਖਣੇ ਸੀ
ਇਹ ਵੀ ਰਾਹ ਇਹ ਵੀ ਰਾਹ ਦਿਖਾਉਣੀ ਸੀ।
ਬਾਪੂ, ਆ ਵੀ ਰਾਹ ਦਿਖਾਤੇ। ਜੇ ਮੈਂ ਤੁਹਾਨੂੰ ਕਹੇ ਤੁਰ ਪੋ ਤੁਰ ਪੋ, ਉਹ ਤੁਹਾਡੇ ਪਰੌਂਠੇ ਕਰੇਲੇ ਨਹੀਂ ਮੁੱਕਦੇ।
ਪਲੇਟਫਾਰਮ ਇੱਕ ਤੇ ਕਿ ਦੋ ਤੇ?
ਪਤਾ ਨਹੀਂ ਭਰਾ ਨੂੰ ਪੁੱਛੋ ਹੁਣ। ਇੱਥੇ ਇੱਥੇ ਆ, ਇੱਥੇ ਇੱਥੇ ਆਣਾ, ਇੱਥੇ ਆਣਾ ਨਾ।
ਸ਼ਿਮਲੀ ਉਹ ਐਲਿਜ਼ਾਬੈਥ ਲੈਣਾ ਉੱਥੇ ਆਪਾਂ ਕਿਆ ਕਹਿਣਾ, ਆਪਾਂ ਲੰਡਨ ਬ੍ਰਿਕਟਨ ਫੜ।
ਆਹ ਤੇ ਭਰਾਵਾ ਇੰਡੀਆ ਵਾਲਾ ਹਾਲ ਬਣਿਆ ਪਿਆ ਵਾ। ਕਰੂ ਮੈਂਬਰ ਥੱਲੇ ਬਿਠਾਏ ਨੇ, ਆ ਬੈਠੇ ਕਰੂ ਮੈਂਬਰ, ਕਰੂ ਮੈਂਬਰ ਥੱਲੇ ਬਿਠਾਏ ਆਏ ਨੇ ਪੈਰਾਂ 'ਚ। ਆਵੇ ਇੰਡੀਆ ਵਾਲਾ ਮਾਹੌਲ ਬਣਾ। ਇੱਥੇ ਬਹਿ ਜਾਓ ਯਾਰ, ਚੜ੍ਹ ਜਾਓ ਇੱਥੇ ਕਿਤੇ ਵੀ ਚੜ੍ਹ ਜਾ ਹਰਪਿੰਦਰ ਇੱਥੇ ਯਾਰ।
ਪਾਪਾ, ਮੈਂ ਵੀ ਨਾਲ ਹੀ ਜਾਣਾ।
ਪਾਪਾ ਆ ਜਾ, ਪਾਪਾ ਆ ਜਾ, ਹੋਰ ਟ੍ਰੇਨ ਦਰ ਵੀ ਤੇ ਮੁੜ ਕੇ ਸਾਡੀ ਬਾਂਹ ਫੜਦਾ ਫਿਰੇਗਾ। ਆ ਜਾ ਆ ਜਾ ਆ ਜਾ ਚਾਚਾ, ਆ ਗਏ ਆ ਗਏ ਆ ਗਏ ਆ ਗਏ। ਚੱਲ ਵੀ ਚੱਕ।
ਬੱਸ ਦੇ ਵਿੱਚ ਸੁਰਮੇ ਵੇਚਣ ਵਾਲਾ ਪਹੁੰਚ ਚੁੱਕਾ ਹੈ। ਕਿਸੇ ਦੇ ਅੱਖਾਂ 'ਚ ਰੜਕ ਹੋਵੇ, ਕੰਨਾਂ 'ਚ ਮਸਕ ਹੋਵੇ, ਧੌਣ 'ਚ ਝੜਕ ਹੋਵੇ। ਸਾਡਾ ਸੁਰਮੇ ਦੀ ਚੁਟਕੀ ਸਿਰਫ ਕੀਮਤ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ।
ਬਾ
ਪੰਜਾਹ ਰੁਪਏ।
ਬਾਪੂ ਸਮਾਨ ਹੈਗਾ ਚ ਅਸਲੀ ਅਸਲੀ ਸਮਾਨ ਹੈਗਾ ਕਿ ਨਹੀਂ?
ਉਹ ਵਾਲਾ
ਸੁੱਕਾ ਵਾ।
ਇਹ ਦੂਜੀ ਬੋਤਲ ਹੈਗੀ ਆ ਨਾ, ਬੋਤਲ ਹੈਗੀ ਆ ਨਾ ਜਿਹੜੀ ਆਪਾਂ ਰੱਖੀ ਆ।
ਨਹੀਂ, ਦੂਜਾ ਸਮਾਨ ਹੈਗਾ ਨਾ।
ਡਰਾਈ ਡਰਾਈ ਮਟੀਰੀਅਲ ਡਰਾਈ ਹੈਗਾ, ਡਰਾਈ।
ਆ ਵੇਲਾ ਕਿਹੜੇ ਚੱਕਰਾਂ 'ਚ ਪੈ ਗਏ ਅੱਜ ਆਪਾਂ ਨੇ। ਸਿੱਧਾ ਆਪਾਂ ਜਹਾਜ਼ 'ਚ ਬੈਠੇ ਜਾ ਕੇ, ਅੱਜ ਪਹਿਲਾਂ ਟ੍ਰੇਨ 'ਚ ਬਹਿਣਾ ਪੈ ਗਿਆ ਜੀ। ਇੰਡੀਆ ਜਾ ਕੇ ਪਹਿਲਾ ਕੰਮ ਕੀ ਕਰਨਾ ਤੁਸੀਂ ਫਿਰ? ਮੱਥਾ ਟੇਕਣਾ ਕਿ ਲਲਕਾਰਾ ਮਾਰਨਾ?
ਧਰਤੀ ਨੂੰ ਚੁੰਮਣਾ।
ਹੈਂ, ਧਰਤੀ ਮਾਂ ਨੂੰ ਮੱਥਾ ਟੇਕਣਾ ਹੈ। ਪਹਿਲਾਂ ਮਿੱਟੀ ਚੱਕ ਕੇ ਮੱਥੇ ਲਾਉਣੀ ਹੈ ਨਾ। ਸਹੀ ਗੱਲ, ਇੰਗਲੈਂਡ ਬੰਦਾ ਘੁੰਮ ਕੇ ਆ ਗਿਆ ਨਾ। ਉਹ ਟੋਪੀ ਵਧੀਆ ਲੱਗਦੀ ਹੈ ਰਾਤੀ ਵੈਸੇ ਮੈਂ ਕਹਿੰਦਾ।
ਇਹ ਅੰਕਲ,
ਹੂੰ ਆਹੋ ਠੀਕ ਹੈ।
ਅੰਕਲ ਇੰਡੀਆ ਗਰਮੀ ਆ।
ਅੱਜ ਆ ਕੇ ਜੈਕਟ ਲਾਉਣੀ ਪੈਣੀ ਫਿਰ ਤੇ ਏਅਰਪੋਰਟ ਤੇ। ਇਹ ਕਾਲੀ ਜੈਕਟ ਉਦਾਂ ਬਹੁਤ ਤਪਣੀ ਆ ਤੇ ਇਹਦੇ ਦੁਪਹਿਰੇ ਉਤਰਨਾ ਬਾਰਾਂ ਸਾਢੇ ਬਾਰਾਂ ਇੱਕ ਵਜੇ ਆ ਕੇ। ਨਹੀਂ ਹੋਵੇ ਸੈੱਟ ਕੰਮ ਨਹੀਂ, ਆਪਣਾ ਰੱਖਿਓ ਕੈਮ ਕੁਮ ਸਾਰਾ ਕੁਝ ਨਾ, ਮਾਲ ਪੱਤਾ। ਸੰਡੇ ਦਾ ਤੇਲ ਲੈ ਜਾਓ, ਸੰਡੇ ਦਾ ਤੇਲ ਨਾਲ ਮਿਲ ਜਾਓ ਜਾ ਕੇ ਗੋਡੇ ਗਾਡੇ।
ਦੇਖ ਲੈ ਅੰਕਲ, ਮੈਂ ਕਿਹਾ ਮੈਂ ਮੈਂ ਗੱਲ ਕਰਦਾ ਹੁੰਦਾ ਟ੍ਰੇਨਾਂ 'ਚ ਦੇਖ, ਟ੍ਰੇਨਾਂ 'ਚ ਦੇਖ ਲੈ ਕਿੰਨੀ ਸੁਵਿਧਾ ਨਾ ਇੱਥੇ।
ਭਰਾਵਾ ਇੱਧਰ ਪੈ ਗਿਆ ਗਾ ਹੀਥਰੋ ਏਅਰਪੋਰਟ ਤੇ ਵੀ ਜਨਤਾ ਉਹ
ਬੰਦ ਕਰਤਾ ਸਾਰਾ ਟ੍ਰੇਨਾਂ।
ਇੰਡੀਆ ਸਟਾਕ
ਸਾਰਾ ਬੰਦ ਹੋ ਗਿਆ ਇੱਧਰੋਂ, ਲੋਕ ਜਨਤਾ ਹੀ ਜਨਤਾ ਆਲੇ ਦੁਆਲੇ, ਫਲਾਈਟਾਂ ਬੰਦ ਹੋ ਗਈਆਂ, ਫਲਾਈਟਾਂ ਬੰਦ, ਲਿਫਟਾਂ ਬੰਦ ਭਰਾਵਾ,
ਬੱਸ ਬਾਹਰੋਂ ਲੋਕਾਂ ਨੂੰ ਵੀਡੀਓ ਨਹੀਂ ਲਗਾ।
ਕਣਕ ਅੱਜ ਹੋਣੀ ਸੀ।
ਟ੍ਰੇਨਾਂ ਬੰਦ ਹੋ ਗਈਆਂ, ਸਾਰਾ ਕੁਝ ਬੰਦ ਹੋ ਚੁੱਕਿਆ ਹੈ। ਤੇ ਹੁਣ ਜਨਤਾ ਬਹੁਤ ਜ਼ਿਆਦਾ ਫਸ ਚੁੱਕੀ ਹੈ ਤੇ ਜਨਤਾ ਤਰਾਹ ਤਰਾਹ ਕਰ ਬੈਠੀ ਆ।
ਸਾਰੇ
ਕੀ ਕਰੀਏ, ਸਬਰ ਹੈ ਨਹੀਂ ਬਸ ਲੋਕਾਂ 'ਚ।
ਸਬਰ ਹੈ ਨਹੀਂ ਗਾ।
ਛਿੱਤਰਪਤਾਨ ਹੋਣ ਵਾਲਾ, ਕਿਸੇ ਘੜੀ ਵੀ ਛਿੱਤਰਪਤਾਨ ਦੀ ਖਬਰ ਆ ਸਕਦੀ ਆ।
ਟਰਮੀਨਲ ਦੋ ਤੇ ਤਿੰਨ ਤੋਂ ਬੋਲ ਰਹੇ ਹਾਂ ਅਸੀਂ।
ਹਾਂ, ਛਿੱਤਰਪਤਾਨ ਦੀ ਖਬਰ ਜਿਹੜਾ ਵੀ ਸਾਨੂੰ ਸੁਣਦਾ ਹੈ, ਆਇਓ ਨਾ, ਇਹਨਾਂ ਚਪੇੜਾਂ ਬੜੀਆਂ ਪੈਣੀਆਂ।
Asta sigur trebuie să însemne că sunt întârzieri de
ਰਵਿੰਦਰਾ, ਬਹੁਤ ਦੁਨੀਆ ਇਹ ਭਰਾਵਾ, ਅੱਜ ਤੇ ਐਂਟਰੀ ਹੋ ਗਿਆ ਵਾ। ਉਹ ਖੜਾ ਹੀ ਉਹ ਇੱਧਰ ਦੁਨੀਆ ਟਰੱਕ ਹੋ ਗਈ, ਇੱਧਰ ਫਲਾਈਟ ਨਿਕਲਣ ਵਾਲੀ ਹੋ ਗਈ ਸਾਡੀ, ਇੱਧਰ ਲਿਫਟਾਂ ਭਰੀਆਂ ਪਈਆਂ ਸੀ। ਉਹ ਭਰਾਵਾ ਦੁਨੀਆ, ਹਰਪਿੰਦਰ ਉਹ ਉੱਥੇ ਖੜਾ ਪਿੱਛੇ ਜੇ ਕਿਤੇ।
ਰੁਪਿੰਦਰ ਕਿੱਥੇ? ਰੁਪਿੰਦਰ
ਤੇ ਇੰਨੀ ਦੁਨੀਆ ਨਹੀਂ ਪਹਿਲੀ ਵਾਰੀ ਵੇਖੀ ਭਰਾਵਾ, ਇੰਨੀ ਜਨਤਾ।
ਭਰਾਵਾ ਮੋਰੇ ਦੀਂਦੇ ਨਹੀਂ।
ਜਿਹਨੇ ਕੁੰਭ ਦਾ ਮੇਲਾ ਨਹੀਂ ਵੇਖਿਆ, ਇੱਥੇ ਆ ਜਾਓ।
ਰੁਪਿੰਦਰ ਕਿੱਥੇ ਨਹੀਂ ਲੱਗਾ
ਹੈਂ,
ਰੁਪਿੰਦਰ ਕਿੱਥੇ ਲੱਗਾ?
ਮੇਰੇ ਬੰਦੇ ਨਹੀਂ ਆਉਂਦੇ, ਬੰਦੇ ਨਹੀਂ ਆਉਂਦੇ। ਜੇ ਮੈਂ ਪਹਿਲਾਂ ਤੁਰਿਆ ਜਾਣ ਡਿਆ ਵਾਂ ਤੇ ਮੇਰੇ ਬੰਦੇ ਨਹੀਂ ਆਉਂਦੇ ਭਰਾਵਾ, ਪਤਾ ਨਹੀਂ ਕਿੱਥੇ ਅੜ ਗਏ ਫੇਰ ਇਹ। ਓਏ ਆਇਓ ਭਰਾਵਾ। ਓਏ ਉਹ ਨਿਕਲੇ ਪਤੰਦਰ ਦੀ ਦੂਰ। ਇੱਧਰ ਪਤੰਦਰਾਂ ਨੇ ਬੈਲਟਾਂ ਵੀ ਬੰਦ ਕਰਤੀਆਂ ਵਾ, ਕਹਿੰਦੇ ਬੈਲਟਾਂ ਵੀ ਚਲਾਉਣ ਦੇਣੀਆਂ ਅੱਜ ਅਸੀਂ। ਇਹਨਾਂ ਨੇ ਜੱਜ ਚੜਨਾ ਅੱਜ ਲੱਗਦਾ, ਮੁਸ਼ਕਲ ਕਹਾਣੀ ਇਹਨਾਂ ਦੀ। ਤੇਰਾ ਗਾਹ ਇੰਨਾ ਪਿਆ ਵਾ ਤੇ ਬੰਦੇ ਨਹੀਂ ਆਉਣ ਡੇ। ਓਏ ਆ ਜਾਓ ਭਰਾਵਾ।
ਕੀ ਕਰੀ ਜਾਂਦੇ ਬਈ ਇੰਨਾ ਟਾਈਮ ਯਾਰ?
ਅਪੜੋ ਤੁਹਾਡਾ ਮੈਂ ਨਹੀਂ ਹੁਣ ਅੱਗੇ ਤੋਂ ਭਰਾ।
ਉਹਨੂੰ ਫੜਾ ਹੁਣ, ਉਹਨੂੰ ਫੜਾ, ਉਹਨੂੰ ਤੱਕ ਉਹਦਾ ਬਾਂਹ ਰਹਿ ਗਈ ਭਰਾਵਾ ਮੇਰੀ ਤੇ।
ਹਰਮਨ। ਹੱਥ ਰਹਿ ਗਿਆ ਮੇਰਾ ਭਰਾ।
ਉਹਦਾ ਨਿੱਕਾ ਬੈਗ ਚੱਕ ਲਾ। ਇੰਨਾ ਬਹੁਤ ਟਾਈਮ ਲਾਉਣ ਦੇ ਗੁਰੂਆ ਤੁਸੀਂ, ਜਿਹਨੂੰ ਜਹਾਜ਼ੇ ਬਹਿਣਾ ਚਾਹੀਦਾ ਸੀਗਾ, ਜਹਾਜ਼ ਬਹਿਣਾ ਚਾਹੀਦਾ ਸੀ ਨੂੰ। ਸ਼ੁਕਰ ਆ ਭਰਾਵਾ ਬਾਹਰ ਨਿਕਲੇ, ਕਿਤੇ ਸੂਰਜ ਵੇਖਿਆ ਅਸੀਂ ਵੀ।
ਵਰਜੀ ਨਾਲੇ ਆ ਜਾਓ, ਵਰਜੀ ਨਾਲੇ, ਵਰਜੀ ਨਾਲੇ, ਮੈਂ ਜਲਦੀ ਤੋਰ ਲੈਣਾ ਆ।
ਆਹੋ।
ਚੱਲ ਤੂੰ ਚੱਲ ਵਰਜੀ।
ਕਿੰਨੇ ਕਾ ਬਾਰੋ ਬਾਰ ਹੀ ਆਣਾ ਸੀਗਾ ਬਸ।
ਹੋਰ ਕੀ, ਕਿੱਥੇ ਫਸ ਰਹੇ ਆ ਭਰਾਵਾ ਡੇਢ ਘੰਟਾ ਅੰਦਰ। ਡੈਡੀ ਵੇਖ ਕਿੰਨਾ ਕਾਲਾ ਇਹ ਸਾਰਾ ਕੁਝ ਕਰਤਾ ਹੈ ਭਰਾਵਾ, ਟੈਗ ਟੁਗ ਲਾਤੇ, ਹੁਣ ਰਹਿ ਗਈ ਹੈ।
ਆਪ ਹੀ।
ਆਪ ਹੀ ਕੀਤਾ ਇਹ ਕੰਮ ਅੱਜ ਸਾਰਾ।
ਮੈਂ ਕਿਹਾ ਦਸ ਬੋਲ ਲੈਣਾ ਸੀ ਟਾਈਮ ਲਾਣਾ ਪਤਾ ਲੱਗ।
ਮੈਂ ਰੋਣ ਲੱਗ ਪਾ ਕਹ ਵੀਲ ਚੇਅਰ ਦੇ ਦੋ। ਲਓ ਜੀ, ਸਰਦਾਰ ਮੇਜਰ ਸਿੰਘ ਹੁਣੀ ਜੀ ਬਹਿ ਗਏ ਚੇਅਰ ਤੇ, ਬਹਿ ਗਏ ਨੇ।
ਚਲ ਆ ਜਾਓ ਫਿਰ ਉੱਥੇ ਤੱਕ ਸਿਕਿਉਰਿਟੀ ਤੱਕ
ਚਲੋ ਉੱਥੇ ਚੱਲੀਏ ਫੇਰ ਮਿਲ ਲਈਏ ਮੇਰੇ ਕਿਹੜੇ। ਚਲੋ ਕੋਈ ਨਹੀਂ, ਹੁਣ ਧਿਆਨ ਰੱਖਿਓ ਆਪਣਾ ਆਪਣੇ ਤੇ ਹੁਣ।
ਆ ਜਾਓ, ਸਿਕਿਉਰਿਟੀ ਤੱਕ ਜਾਣਾ।
You can go until security off, yeah?
ਕੋਈ ਨਹੀਂ ਹੁਣ। ਚਲੋ ਜੀ, ਓਕੇ ਫਿਰ ਮਿਲ ਪਲੀਜ਼।
ਪਿਕਚਰ ਆਲ ਟੁਗੇਦਰ।
ਲਓ ਜੀ, ਅੰਕਲ ਨੂੰ ਛੱਡ ਦਿੱਤਾ ਆ ਤੇ ਹੁਣ ਅਸੀਂ ਜਾ ਰਹੇ ਆ ਇੱਥੇ ਟਰਮੀਨਲ ਪੰਜ ਆ, ਕੈਪਸੂਲ ਵੈਂਸ ਚੱਲਦੀਆਂ ਆ।
ਹੁਣ ਤੇ ਬਾਪੂ ਲਊਗਾ ਨਜ਼ਾਰੇ ਜਾ ਕੇ ਇੰਡੀਆ, ਤੇ ਇੰਨੀ ਗਰਮੀ 'ਚ ਇੱਥੇ ਵਧੀਆ ਹਿਸਾਬ ਕਿਤਾਬ ਸੀ ਉਹਦਾ ਭਾਅ ਦਾ, ਤੇ ਕਹਿੰਦਾ ਜਾ ਕੇ ਲੈਨੇ ਇੰਡੀਆ ਨਜ਼ਾਰੇ ਹੁਣ ਗਰਮੀ 'ਚ। ਤੇ ਆਇਆ ਲੈ ਫੇਰ ਛੇ ਮਹੀਨਿਆਂ ਨੂੰ ਬਾਪੂ।
ਟਰਮੀਨਲ ਚਾਰ ਪੰਜ।
ਓਕੇ ਜੀ, ਬਾਏ ਬਾਏ, ਗੁੱਡ ਨਾਈਟ ਸਭ ਨੂੰ, ਫੇਰ।